ਬਲਾਤਕਾਰ ਮਾਮਲੇ 'ਚ ਪਾਸਟਰ ਜਸ਼ਨ ਗਿੱਲ ਨੇ ਅਦਾਲਤ 'ਚ ਕੀਤਾ ਆਤਮ ਸਮਰਪਣ।
ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਹੈ। ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣ ਦੇ ਸੀ। ਔਰ ਉਹਨਾਂ ਦੀਆਂ ਜਿਹੜਾ ਪਾਸਟਰ, ਉਹਦਾ ਭਰਾ ਪ੍ਰੇਮ ਸੀ ਵੱਡਾ, ਉਹਦੀ ਭੈਣ ਨੂੰ ਵੀ ਫੜਿਆ ਤਾਂ ਕਹਿੰਦੇ ਸਾਡਾ ਕੀ ਵਿਗਾੜ ਲਿਆ ਜੀ। ਔਰ ਮੈਨੂੰ ਇਹਨਾਂ ਦੇ ਪੰਜਾਬ police ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਹੈ ਜੀ।
5 ਦਿਨ ਦਾ ਅਦਾਲਤ ਨੇ ਦਿੱਤਾ police ਰਿਮਾਂਡ।
ਮੈਨੂੰ ਐਸਐਚਓ ਸਾਹਿਬ ਨੇ ਹੁਣ ਤੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਦਾ ਸੀ ਜੀ, ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੈਂ ਥਾਣੇ ਦੇ ਵਿੱਚ ਹੀ। ਐਸਐਚਓ ਕਹਿੰਦਾ ਜਿਹਨੇ ਵਰਦੀ ਪਾਈ ਦੀ ਸੀ, ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕੁਲਵੰਤ ਕੌਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ।
ਪੀੜਤ ਦੇ ਪਿਤਾ ਨੇ ਕਿਹਾ ਸਾਨੂੰ police ਤੇ ਨਹੀਂ ਹੈ ਵਿਸ਼ਵਾਸ। GURDASPUR ਦੇ ਬਹੁ ਚਰਚਿਤ ਪਾਸਟਰ ਜਸ਼ਨ ਗਿੱਲ ਮਾਮਲੇ 'ਚ ਪਾਸਟਰ ਜਸ਼ਨ ਗਿੱਲ ਵੱਲੋਂ ਅੱਜ ਅਦਾਲਤ 'ਚ ਸਮਰਪਣ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜੁਲਾਈ 2023 ਦੇ ਮਾਮਲੇ 'ਚ BCA ਦੀ ਇੱਕ ਵਿਦਿਆਰਥਣ ਨਾਲ ਪਾਸਟਰ ਵੱਲੋਂ ਬਾਰ-ਬਾਰ ਬਲਾਤਕਾਰ ਕੀਤਾ ਗਿਆ ਸੀ ਅਤੇ ਬਾਅਦ 'ਚ ਉਸ ਦਾ ਗਰਭਪਾਤ ਕਰਵਾਇਆ ਗਿਆ, ਜਿਸ ਦੌਰਾਨ ਇਨਫੈਕਸ਼ਨ ਫੈਲਣ ਨਾਲ ਲੜਕੀ ਦੀ ਮੌਤ ਹੋ ਗਈ ਸੀ। police ਵੱਲੋਂ ਉਦੋਂ ਹੀ ਮਾਮਲਾ ਦਰਜ ਕੀਤਾ ਗਿਆ ਸੀ, ਪਰ ਪਾਸਟਰ ਜਸ਼ਨ ਫਰਾਰ ਹੋ ਗਿਆ ਸੀ। ਹੁਣ ਜਦੋਂ ਮਾਮਲਾ ਫਿਰ ਉਛਲਿਆ ਤਾਂ police ਨੇ ਤੁਰੰਤ ਕਾਰਵਾਈ ਕਰਦੇ ਹੋਏ ਪਾਸਟਰ ਦੇ ਭਰਾ ਪ੍ਰੇਮ ਮਸੀਹ ਨੂੰ ਅਤੇ ਉਸਦੇ ਭੈਣ ਮਾਰਥਾ ਗਿੱਲ ਨੂੰ ਵੀ ਮਾਮਲੇ 'ਚ ਨਾਮਜ਼ਦ ਕਰਕੇ ਪਾਸਟਰ ਨੂੰ ਪਨਾਹ ਦੇਣ ਦਾ ਦੋਸ਼ ਲਗਾ ਕੇ ਗ੍ਰਿਫਤਾਰ ਕਰ ਲਿਆ ਗਿਆ ਸੀ। police ਨੇ ਲਗਾਤਾਰ ਵੱਧ ਰਹੇ ਦਬਾਅ ਕਾਰਨ ਅੱਜ ਪਾਸਟਰ ਜਸ਼ਨ ਮਸੀਹ ਵੱਲੋਂ GURDASPUR ਦੀ CJM ਦੀ ਅਦਾਲਤ 'ਚ ਸਮਰਪਣ ਕਰ ਦਿੱਤਾ ਹੈ। ਉੱਥੇ ਹੀ police ਅਤੇ ਪਾਸਟਰ ਪੱਖ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਮਾਨਯੋਗ CJM ਦੀ ਅਦਾਲਤ ਵੱਲੋਂ ਪਾਸਟਰ ਦਾ 5 ਦਿਨ ਦਾ police ਰਿਮਾਂਡ ਦੇ ਦਿੱਤਾ ਗਿਆ। ਉੱਥੇ ਹੀ ਅਦਾਲਤ 'ਚ ਮੌਜੂਦ ਮ੍ਰਿਤਕਾ ਲੜਕੀ ਦੇ ਪੀੜਤ ਪਿਤਾ ਜਾਰਜ ਗਿੱਲ ਨੇ ਕਿਹਾ ਕਿ ਸਾਨੂੰ police ਦੀ ਕਾਰਵਾਈ ਤੇ ਵਿਸ਼ਵਾਸ ਨਹੀਂ, ਕਿਉਂਕਿ police ਵੱਲੋਂ ਦੋਸ਼ੀਆਂ ਨੂੰ ਕੁਰਸੀ ਤੇ ਬਿਠਾਇਆ ਗਿਆ ਸੀ। ਜਦੋਂ ਅਸੀਂ ਵੀਡੀਓ ਬਣਾਉਣ ਲੱਗੇ ਤਾਂ ਉਹਨਾਂ ਨੇ ਸਾਡਾ ਫੋਨ ਖੋਹ ਲਿਆ।
ਮੈਂ ਕਹਾਂਗਾ ਜੀ, ਮੈਨੂੰ ਕੋਈ ਜਿਹੜਾ ਐਸਐਚਓ ਹੀ ਜੀ ਆਇਆ ਦਾ ਜੀ ਲੈ ਕੇ ਉਹਨਾਂ ਨੂੰ ਜੀ, ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਹੈ। ਉਹ ਮੇਰੇ ਵੱਲ ਵੇਖ ਕੇ ਅੱਜ ਵੀ ਹੱਸਣ ਦੇ ਸੀ। ਔਰ ਉਹਨਾਂ ਦੀਆਂ ਜਿਹੜਾ ਪਾਸਟਰ, ਉਹਦਾ ਭਰਾ ਪ੍ਰੇਮ ਸੀ ਵੱਡਾ, ਉਹਦੀ ਭੈਣ ਨੂੰ ਵੀ ਫੜਿਆ ਤਾਂ ਕਹਿੰਦੇ ਸਾਡਾ ਕੀ ਵਿਗਾੜ ਲਿਆ ਜੀ। ਔਰ ਮੈਨੂੰ ਇਹਨਾਂ ਦੇ ਪੰਜਾਬ police ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਹੈ ਜੀ। ਔਰ ਮੈਂ ਚਾਹੁੰਦਾ ਵੀ ਸੀਬੀਆਈ ਇਹ ਜਾਂਚ ਕਰੇ ਜੀ, ਰਿਮਾਂਡ ਵੀ ਜਿਹੜਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ police ਨੂੰ ਦਿੱਤਾ ਜਾਵੇ ਜੀ। ਮੈਨੂੰ GURDASPUR ਦੀ police ਤੇ ਮਾਸਾ ਯਕੀਨ ਨਹੀਂ ਹੈ ਜੀ। ਮੈਨੂੰ ਐਸਐਚਓ ਸਾਹਿਬ ਨੇ ਹੁਣ ਤੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਦਾ ਸੀ ਜੀ, ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੈਂ ਥਾਣੇ ਦੇ ਵਿੱਚ ਹੀ। ਐਸਐਚਓ ਕਹਿੰਦਾ ਜਿਹਨੇ ਵਰਦੀ ਪਾਈ ਦੀ ਸੀ, ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕੁਲਵੰਤ ਕੌਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ। ਹਾਂਜੀ।
ਤੁਹਾਨੂੰ ਹੀ ਅੰਦਰ ਗਏ, ਤੁਹਾਡੇ ਨਾਲ ਕੀ ਕੀਤਾ ਗਿਆ?
ਮੇਰੇ ਨਾਲ ਜੀ police ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ, ਮੇਰਾ ਫੋਨ ਖੋਹ ਲਿਆ ਜੀ। ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ, ਤੇ ਉਹਦੇ ਵਿੱਚ ਇਹ ਆ ਵੀ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ। ਜਦੋਂ ਮੈਂ ਉੱਥੇ ਗਿਆ ਜੀ ਦੀਨਾਨਗਰ ਦੇ ਵਿੱਚ ਐਸਐਚਓ ਸਾਹਿਬ ਕੋਲੋਂ, ਤੇ ਇਹਨਾਂ ਨੂੰ ਅੱਗੇ ਕੁਰਸੀਆਂ ਤੇ ਬਹਾਲਿਆ ਦਾ ਸੀ, ਜਦ ਕਿ ਇਹਨਾਂ ਨੇ ਕਿਹਾ ਵੀ ਆਪਾਂ ਰਿਮਾਂਡ ਉੱਤੇ ਲਏ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ, ਤੇ ਉਹਨਾਂ ਨੂੰ ਕੁਰਸੀਆਂ ਉੱਤੇ ਬਹਾਲ ਕੇ ਤੇ ਹੱਸਣ ਦੇ ਸੀ ਜੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ।
ਤੁਸੀਂ ਕਾਰਵਾਈ ਸੰਤੁਸ਼ਟ ਨਹੀਂ ਹੈਗੇ?
ਨਹੀਂ ਜੀ, ਮੈਂ ਸੰਤੁਸ਼ਟ ਨਹੀਂ ਹੈ ਕਾਰਵਾਈ ਤੋਂ ਜੀ।
ਐਸਐਸਪੀ ਤੇ ਇਹ ਗੱਲ ਦੀ ਆਪਣੀ ਪਿੱਠ ਥਪਥਪਾ ਰਹੇ ਨੇ ਕਿ ਸਹੀ ਪ੍ਰੈਸ਼ਰ ਵਧਾਇਆ ਤੇ ਜਿਹੜੀ ਆ ਉਹਨੇ ਸਰੈਂਡਰ ਹੋਇਆ।
ਤਾਂ ਸਰੈਂਡਰ ਕੀਤਾ ਨੇ।
ਨਹੀਂ ਜੀ, ਐਸਐਸਪੀ ਸਾਹਿਬ ਨੇ ਠੀਕ ਹੈ ਜੀ ਆਪਣੀਆਂ ਟੀਮਾਂ ਗਠਨ ਕੀਤੀਆਂ ਜੀ, ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਭਰੋਸਾ ਨਹੀਂ ਹੈ ਜੀ, ਕਿਉਂਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੂੰ ਕੁਰਸੀਆਂ ਤੇ ਕਹਿੰਦੇ ਆਪਾਂ ਰਿਮਾਂਡ ਦਿੱਤਾ ਦਾ ਜੀ, ਹਵਾਲਾ ਤੇ ਹੈਗੀਆਂ ਨੇ ਜੀ ਦੋਸ਼ੀਆਂ ਵਾਸਤੇ, ਕੋਈ ਹਵਾਲਾ 'ਚ ਨਹੀਂ ਭਾਲਿਆ, ਉਹਨਾਂ ਨੂੰ ਕੁਰਸੀਆਂ ਉੱਤੇ ਭਾਲਿਆ ਦਾ ਸੀ ਜੀ। ਜਦੋਂ ਮੈਂ ਗਿਆ ਜੀ, ਮੈਨੂੰ ਉਹਨਾਂ ਨੇ ਖੁਦ ਦਿਖਾਇਆ ਜੀ।